ਨਵਦੀਪ ਬਚਪਨ ਤੋਂ ਹੀ ਪੜ੍ਹਨ ਵਿੱਚ ਕਾਫੀ ਹੁਸ਼ਿਆਰ ਸੀ। ਇਸ ਲਈ ਉਸਨੂੰ ਆਪਣੀ ਐਮ ਬੀ ਬੀ ਐਸ ਦੀ ਪੜ੍ਹਾਈ ਕਰਨ ਵੇਲੇ ਜ਼ਿਆਦਾ ਮੁਸ਼ਕਲ ਨਹੀਂ ਆਈ। ਹਾਲਾਂਕਿ ਉਸ ਦੇ ਹਿੱਸੇ ਦੀਆਂ ਤਮਾਮ ਮੁਸ਼ਕਲਾਂ ਦਾ ਸਾਹਮਣਾ ਉਸ ਦੇ ਮਾਂ-ਬਾਪ ਨੂੰ ਕਰਨਾ ਪਿਆ, ਜਿਨ੍ਹਾਂ ਨੇ ਹਮੇਸ਼ਾ ਹੀ ਆਪਣੀ ਹੈਸੀਅਤ ਤੋਂ ਵੱਧ ਕੇ ਨਵਦੀਪ ਦੀ ਹਰ ਇੱਕ ਜ਼ਰੂਰਤ ਨੂੰ ਪੂਰਾ ਕੀਤਾ। ਕੁਲਵੰਤ ਕੌਰ ਨੇ ਤਾਂ ਆਪਣੇ ਵੱਲੋਂ ਕਾਫੀ ਜ਼ੋਰ ਲਗਾਇਆ ਸੀ ਨਵਦੀਪ ਦਾ ਸਮੇਂ ਸਿਰ ਵਿਆਹ ਕਰਕੇ ਉਸ ਨੂੰ ਆਪਣੇ ਅਸਲੀ ਘਰ ਵਿੱਚ ਭੇਜਣ ਦਾ, ਪਰ ਜਦ ਮਾਂ ਅਤੇ ਬੱਚਿਆਂ ਦਰਮਿਆਨ ਬਾਪ ਨਾਮ ਦੀ ਦੀਵਾਰ ਆ ਜਾਵੇ ਤਾਂ ਅਕਸਰ ਬੱਚਿਆਂ ਦੀ ਹੀ ਜਿੱਤ ਹੁੰਦੀ ਹੈ। ਉਦੋਂ ਨਵਦੀਪ ਨੇ ਆਪਣੇ ਬਾਪ ਨੂੰ ਇੱਕ ਖੁਆਬ ਦਿਖਾਇਆ ਸੀ, ਇੱਕ ਮਸ਼ਹੂਰ ਅਤੇ ਵੱਡੀ ਡਾਕਟਰ ਬਣਨ ਦਾ, ਜਿਸ ਨੂੰ ਪੂਰਾ ਕਰਨ ਲਈ ਲੱਖਾਂ ਰੁਪਏ ਖਰਚਾ ਆਉਣਾ ਸੀ। ਪਰ ਫਿਰ ਵੀ ਔਖਿਆਂ ਸੌਖਿਆਂ ਨਿਰੰਜਣ ਸਿੰਘ ਨੇ ਜਿਵੇਂ ਕਿਵੇਂ ਆਪਣੀ ਧੀ ਦੀ ਐਮ ਬੀ ਬੀ ਐਸ ਤੱਕ ਦੀ ਪੜ੍ਹਾਈ ਪੂਰੀ ਕਰਵਾ ਦਿੱਤੀ, ਜਿਸ ਤੋਂ ਬਾਅਦ ਉਹ ਹੁਣ ਨਵਦੀਪ ਨੂੰ ਜਲਦ ਹੀ ਡਾਕਟਰ ਬਣ ਕੇ ਸਮਾਜ ਦੀ ਸੇਵਾ ਕਰਦਿਆਂ ਦੇਖਣਾ ਚਾਹੁੰਦਾ ਸੀ। ਮਗਰ ਅਕਸਰ ਔਲਾਦ ਐਸੇ ਨਾਜ਼ੁਕ ਹਾਲਾਤਾਂ ਵਿੱਚ ਅਜਿਹੇ ਗਲਤ ਫੈਸਲੇ ਲੈਂਦੀ ਹੈ, ਜਿਸ ਨਾਲ ਨਿਰੰਜਣ ਸਿੰਘ ਅਤੇ ਕੁਲਵੰਤ ਕੌਰ ਵਰਗੇ ਅਣਗਿਣਤ ਮਾਪੇ ਸਮਾਜ ਅਤੇ ਭਾਈਚਾਰੇ ਅੱਗੇ ਸ਼ਰਮਸਾਰ ਹੋ ਜਾਂਦੇ ਨੇ। ਨਵਦੀਪ ਨੂੰ ਇੱਕ ਚੰਗੇ ਹਸਪਤਾਲ ਵੱਲੋਂ ਨੌਕਰੀ ਦੀ ਪੇਸ਼ਕਸ਼ ਆਉਂਦੀ ਹੈ, ਪਰ ਆਖਰੀ ਮੌਕੇ ਉਸਨੇ ਇੰਡੀਆ ਰਹਿ ਕੇ ਨੌਕਰੀ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਆਪਣੇ ਬਾਪੂ ਅੱਗੇ ਆਈਲੈਟਸ ਜਾਂ ਨਰਸਿੰਗ ਦੇ ਬਲਬੂਤੇ ਕੈਨੇਡਾ ਜਾਣ ਦੀ ਡਿਮਾਂਡ ਰੱਖ ਦਿੱਤੀ। ਨਿਰੰਜਣ ਸਿੰਘ ਲਈ ਇੱਕ ਤਰ੍ਹਾਂ ਨਾਲ ਇਹ ਪੈਰਾਂ ਹੇਠੋਂ ਜ਼ਮੀਨ ਖੁਸ਼ ਖਿਸਕਣ ਦਾ ਆਲਮ ਸੀ। ਬੜੀ ਮੁਸ਼ਕਲ ਨਾਲ ਉਸਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਅੱਜ ਪਹਿਲੀ ਵਾਰ ਆਪਣੀ ਧੀ ਨੂੰ ਆਪਣੀਆਂ ਮਜਬੂਰੀਆਂ ਨਾਲ ਜਾਣੂ ਕਰਵਾਇਆ ਕਿ ਹੁਣ ਉਸਦੀ ਐਨੀ ਹੈਸੀਅਤ ਨਹੀਂ ਹੈ ਉਹ ਆਪਣੀ ਧੀ ਨੂੰ ਕੈਨੇਡਾ ਭੇਜ ਸਕੇ। ਕੋਈ ਸਕਾ ਪੁੱਤ ਜਾਂ ਭਾਈ ਭਰਾ ਨਾ ਹੋਣ ਦੇ ਕਾਰਨ ਖੇਤ ਦਾ ਸਾਰਾ ਕੰਮ ਨਿਰੰਜਣ ਸਿੰਘ ਨੂੰ ਖੁਦ ਹੀ ਕਰਨਾ ਪੈਂਦਾ ਸੀ। ਉੱਤੋਂ ਜ਼ਿੰਦਗੀ ਭਰ ਦੀ ਸਾਰੀ ਜਮ੍ਹਾਂ ਪੂੰਜੀ ਉਸਨੇ ਨਵਦੀਪ ਨੂੰ ਡਾਕਟਰ ਬਣਾਉਣ ਵਿੱਚ ਖਰਚ ਕਰ ਦਿੱਤੀ ਸੀ। ਆਪਣੇ ਬਾਪੂ ਨਿਰੰਜਣ ਸਿੰਘ ਦੀ ਬੇਵੱਸੀ ਬਾਰੇ ਜਾਣ ਕੇ ਨਵਦੀਪ ਦਾ ਪ੍ਰਤੀਕਰਮ ਕੁਝ ਇਸ ਤਰ੍ਹਾਂ ਦਾ ਬੇਰੁਖੀ ਵਾਲਾ ਸੀ, ਜਿਵੇਂ ਉਸਦੇ ਬਾਪ ਨੇ ਉਸ ਲਈ ਕਦੇ ਵੀ ਕੁਝ ਨਾ ਕੀਤਾ ਹੋਵੇ। ਉਸਨੇ ਤਾਂ ਬਸ ਬਿਨਾਂ ਕੁਝ ਖਾਧੇ ਪੀਤੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ ਅਤੇ ਇਸ ਯਕੀਨ ਨਾਲ ਕਿ ਬਹੁਤ ਜਲਦ ਉਸਦਾ ਬਾਪੂ ਉਸ ਨੂੰ ਕੈਨੇਡਾ ਭੇਜਣ ਲਈ ਤਿਆਰ ਹੋ ਜਾਵੇਗਾ।
ਫਿਰ ਕਾਫੀ ਦੇਰ ਤੱਕ ਨਿਰੰਜਣ ਸਿੰਘ ਅਤੇ ਕੁਲਵੰਤ ਕੌਰ ਦਰਮਿਆਨ ਲੰਬੀ ਬਹਿਸ ਚੱਲੀ, ਜਿਸ ਵਿੱਚ ਅਖੀਰ ਨਤੀਜਾ ਇਹ ਕੱਢਿਆ ਗਿਆ ਕਿ ਨਵਦੀਪ ਜੇਕਰ ਨਵਦੀਪ ਵਾਕਿਆ ਹੀ ਕਨੇਡਾ ਚਲੀ ਜਾਂਦੀ ਹੈ ਤਾਂ ਪਹਿਲਾਂ ਉਸ ਨੂੰ ਆਪਣੇ ਮਾਪਿਆਂ ਦੀ ਮਰਜ਼ੀ ਦੇ ਲੜਕੇ ਨਾਲ ਵਿਆਹ ਕਰਾਉਣਾ ਪਵੇਗਾ, ਜਿਸ ਤੋਂ ਸਾਫ਼ ਜ਼ਾਹਰ ਹੁੰਦਾ ਸੀ ਕਿ ਕੁਲਵੰਤ ਕੌਰ ਆਪਣੀ ਧੀ ਨੂੰ ਇਕੱਲਿਆਂ ਬਾਹਰ ਨਹੀਂ ਸੀ ਭੇਜਣਾ ਚਾਹੁੰਦੀ। ਬੇਸ਼ੱਕ ਨਵਦੀਪ ਦੂਸਰੇ ਕਮਰੇ ਦੇ ਅੰਦਰ ਮੌਜੂਦ ਸੀ, ਪਰ ਫਿਰ ਵੀ ਉਸ ਨੂੰ ਆਪਣੇ ਮਾਪਿਆਂ ਦੀ ਉੱਚੀ ਆਵਾਜ਼ ਵਿੱਚ ਹੋ ਰਹੀ ਗੁਫ਼ਤਗੂ ਦਾ ਇੱਕ-ਇੱਕ ਅਲਫਾਜ਼ ਸੁਣਾਈ ਦੇ ਰਿਹਾ ਸੀ। ਵਿਆਹ ਦਾ ਨਾਮ ਸੁਣ ਕੇ ਉਸ ਨੂੰ ਹੋਰ ਹੀ ਫਿਕਰਾਂ ਹੋਣ ਲੱਗੀਆਂ, ਕਿਉਂਕਿ ਉਸ ਦਾ ਸੁਪਨਾ ਕੈਨੇਡਾ ਜਾ ਕੇ ਉੱਥੋਂ ਦੀ ਐਸ਼-ਪ੍ਰਸਤੀ ਦੀ ਜ਼ਿੰਦਗੀ ਨੂੰ ਮਾਣਨ ਦਾ ਸੀ, ਨਾ ਕਿ ਕਿਸੇ ਅਣਜਾਣ ਸ਼ਖਸ ਨਾਲ ਵਿਆਹ ਕਰਵਾ ਕੇ ਅਗਲੀ ਸਾਰੀ ਉਮਰ ਆਪਣੇ ਘਰ ਵਾਲੇ ਅਤੇ ਉਹਦੇ ਬੱਚਿਆਂ ਦੀ ਖਿਦਮਤ ਵਿੱਚ ਖਰਚ ਕਰਨਾ ਚਾਹੁੰਦੀ ਸੀ। ਇਹਨਾਂ ਗੰਭੀਰ ਸੋਚਾਂ ਵਿੱਚ ਹੁੱਬੀ ਨਵਦੀਪ ਨੂੰ ਅਚਾਨਕ ਆਪਣੇ ਕਮਰੇ ਦਾ ਦਰਵਾਜ਼ਾ ਖੜਕਣ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਨੂੰ ਸੁਣ ਕੇ ਉਹ ਇੱਕਦਮ ਘਬਰਾਉਂਦੀ ਹੋਈ ਉੱਠੀ ਤੇ ਜਰਾ ਮੱਧਮ ਜਿਹੀ ਆਵਾਜ਼ 'ਚ ਬੋਲੀ, "ਕੌਣ?" "ਮੈਂ ਹਾਂ ਪੁੱਤ, ਤੇਰਾ ਬਾਪੂ।" ਨਿਰੰਜਣ ਸਿੰਘ ਝੱਟ ਉਸ ਦੇ ਸਵਾਲ ਦਾ ਜਵਾਬ ਦਿੰਦਿਆਂ ਬੋਲਿਆ। ਆਪਣੇ ਬਾਪੂ ਦੀ ਆਵਾਜ਼ ਸੁਣ ਕੇ ਨਵਦੀਪ ਦਰਵਾਜ਼ੇ ਦੇ ਕੋਲ ਆ ਜਾਂਦੀ ਹੈ ਤੇ ਜਰਾ ਨਖਰੇ ਕਰਕੇ ਪੁੱਛਦੀ ਹੈ, "ਕੀ ਹੋਇਆ ਡੈਡੀ? ਸਭ ਖੈਰ ਤਾਂ ਹੈ? ਤੁਹਾਨੂੰ ਇਸ ਵਕਤ ਮੇਰੇ ਨਾਲ ਭਲਾ ਕੀ ਕੰਮ ਪੈ ਗਿਆ?" ਨਿਰੰਜਣ ਸਿੰਘ ਚਾਹੇ ਨਾ ਸਹੀ, ਪਰ ਨਵਦੀਪ ਦੀ ਮਾਂ ਕੁਲਵੰਤ ਕੌਰ ਉਸ ਦੇ ਇਹਨਾਂ ਚੋਚਲਿਆਂ ਨੂੰ ਬਖੂਬੀ ਸਮਝਦੀ ਸੀ। ਇਸ ਲਈ ਉਹ ਆਪਣੇ ਘਰ ਵਾਲੇ ਨਿਰੰਜਣ ਨੂੰ ਜਰਾ ਪਿੱਛੇ ਹੋਣ ਦਾ ਇਸ਼ਾਰਾ ਕਰਦੀ ਖੁਦ ਨਵਦੀਪ ਦੇ ਕਮਰੇ ਵਿੱਚ ਦਰਵਾਜ਼ਾ ਖਟਖਟਾਉਂਦੀ ਹੈ। ਇਸ ਵਾਰ ਕਾਫੀ ਜ਼ੋਰਦਾਰ ਖੜਕਾਹਟ ਸੁਣ ਕੇ ਨਵਦੀਪ ਸਮਝ ਜਾਂਦੀ ਹੈ ਕਿ ਹੁਣ ਉਸ ਦੀ ਮਾਂ ਕੁਲਵੰਤ ਕੌਰ ਨੇ ਕਮਾਨ ਆਪਣੇ ਹੱਥਾਂ ਵਿੱਚ ਲੈ ਲਈ ਹੈ, ਜਿਸ ਦੇ ਗੁੱਸੇ ਤੋਂ ਡਰਦੀ ਨਵਦੀਪ ਝਟਪਟ ਆਪਣੇ ਕਮਰੇ ਦੇ ਦਰਵਾਜ਼ੇ ਨੂੰ ਖੋਲ੍ਹ ਦਿੰਦੀ ਹੈ। ਦਰਵਾਜ਼ਾ ਖੁੱਲ੍ਹਦਿਆਂ ਹੀ ਕੁਲਵੰਤ ਕੌਰ ਗੁੱਸੇ ਨਾਲ ਨਵਦੀਪ ਵੱਲ ਵਧਦੀ ਹੈ, ਪਰ ਐਨ ਮੌਕੇ ਉਸ ਦਾ ਘਰਵਾਲਾ ਨਿਰੰਜਣ ਸਿੰਘ ਉਸ ਨੂੰ ਹੱਥੋਂ ਫੜ ਕੇ ਰੋਕ ਲੈਂਦਾ ਹੈ। ਦੋਨੋਂ ਮੀਆਂ ਬੀਬੀ ਦੀਆਂ ਨਜ਼ਰਾਂ ਮਿਲੀਆਂ ਤਾਂ ਨਿਰੰਜਣ ਸਿੰਘ ਆਪਣੇ ਸਿਰ ਨੂੰ ਨਾਂਹ ਵਿੱਚ ਹਿਲਾਉਂਦਿਆਂ ਹਿਲਾਉਂਦਾ ਹੈ, ਜਿਸ ਦੀ ਇੱਜ਼ਤ ਰੱਖਦੀ ਕੁਲਵੰਤ ਕੌਰ ਆਪਣੇ ਗੁੱਸੇ ਉੱਤੇ ਕਾਬੂ ਪਾਉਂਦੀ ਹੈ, ਖੁਦ ਨੂੰ ਰੋਕ ਲੈਂਦੀ ਹੈ। ਇਹ ਅੱਜ ਪਹਿਲੀ ਦਫਾ ਨਹੀਂ ਸੀ ਜਦ ਇਸ ਘਰ ਵਿੱਚ ਕਚਹਿਰੀ ਲੱਗਣ ਤੋਂ ਪਹਿਲਾਂ ਹੀ ਫੈਸਲਾ ਨਵਦੀਪ ਦੇ ਹੱਕ ਵਿੱਚ ਸੁਣਾਇਆ ਗਿਆ ਸੀ। ਕੁਲਵੰਤ ਕੌਰ ਫਿਰ ਨਵਦੀਪ ਵੱਲ ਵੇਖਦੀ ਆਪਣੇ ਘਰ ਵਾਲੇ ਨੂੰ ਆਖਦੀ ਹੈ, ਮੇਰੀ ਰਾਏ ਦੀ ਤਾਂ ਕਦੇ ਇਸ ਘਰ ਵਿੱਚ ਕੋਈ ਅਹਿਮੀਅਤ ਨਹੀਂ ਰਹੀ। ਇਸ ਲਈ ਤੁਸੀਂ ਖੁਦ ਹੀ ਕਰ ਲਵੋ ਆਪਣੀ ਲਾਡਲੀ ਧੀ ਨਾਲ ਜੋ ਵੀ ਗੱਲ ਕਰਨੀ ਹੈ। ਇੰਨਾ ਆਖ ਕੁਲਵੰਤ ਕੌਰ ਪੁੱਠੇ ਪੈਰੀਂ ਕਮਰੇ ਵਿੱਚੋਂ ਬਾਹਰ ਨਿਕਲ ਗਈ। ਮਨਪ੍ਰੀਤ ਸਿੰਘ ਜੀ ਦਾ ਇਹ ਕਹਾਣੀ ਮਾਪਿਆਂ ਦੀ ਕੁਰਬਾਨੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ।